ਵਾਹਿਗੁਰੂ ਜੀ। ਦਿਸਦਾ ਉਜਾੜ ਜੀ RAM Snehi, ਦਿਸਦਾ ਉਜਾੜ ਜੀ RAM ਦੇ ਪਿਆਰੇ ਬਾਝੋਂ। ਆ ਦਿਸਦਾ ਉਜਾੜ ਜੀ RAM Snehi, ਦਿਸਦਾ ਉਜਾੜ ਜੀ RAM Snehi ਬਾਝੋਂ। RAM Snehi ਬਾਝੋਂ, RAM ਦੇ ਪਿਆਰੇ ਬਾਝੋਂ। ਦਿਸਦਾ ਉਜਾੜ ਜੀ RAM Snehi, ਦਿਸਦਾ ਉਜਾੜ ਹੈ RAM Snehi ਬਾਝੋਂ। ਕਬੀਰ ਜਹ ਜਹ ਹਉ ਫਿਰਿਓ ਕੌਤਕ ਠਾਉ ਠਾਏ, ਇੱਕ RAM Snehi ਬਾਹਰਾ ਊਜਰ ਮੇਰੇ ਭਾਏ। ਗੁਰੂ ਬਾਬਾ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਤਪੁਰਖਾਂ ਦੀ ਯਾਦ ਅੰਦਰ ਆਪ ਸਰਬੱਤ ਮਾਈ ਭਾਈ ਪ੍ਰੇਮ ਸਹਿਤ ਭਾਵਨਾ ਸਹਿਤ ਜੁੜੇ ਬੈਠੇ ਹੋ। ਵੈਸੇ ਤਾਂ ਇਸ ਸਥਾਨ ਤੇ ਦਸਵੀਂ ਦਾ ਜੋ ਦਿਹਾੜਾ ਹੈ, ਸਮਾਗਮ ਹਰ ਮਹੀਨੇ ਹੁੰਦਾ ਹੈ, ਇਸ ਸਮਾਗਮ ਦੌਰਾਨ ਮਹਾਂਪੁਰਖਾਂ ਦੀ ਯਾਦ ਵੀ ਨਾਲ ਰੱਖੀ ਗਈ ਹੈ, ਜਿਨ੍ਹਾਂ ਦੀ ਬਾਬਤ, ਜਿਨ੍ਹਾਂ ਦਾ ਜੀਵਨ ਆਪ ਜੀ ਕਾਫੀ ਸਮੇਂ ਤੋਂ ਬੈਠ ਕੇ ਵੱਖੋ ਵੱਖਰੇ ਮਹਾਂਪੁਰਖਾਂ ਤੋਂ ਪ੍ਰੇਮ ਦੇ ਨਾਲ ਸਰਵਣ ਕਰਦੇ ਹੋ। ਸੰਤ ਬਾਬਾ ਭਗਵਾਨ ਸਿੰਘ ਜੀ ਰਾੜਾ ਸਾਹਿਬ ਬੇਗੋਵਾਲ, ਜਿਹੜੇ ਜਿੱਥੇ ਨਾਮ ਦੇ ਰਸੀਏ ਮਹਾਂਪੁਰਖ ਸਨ, ਉੱਥੇ ਉਹ ਵਿੱਦਿਆ ਦੇ ਵੀ ਧਨੀ ਸੀ, ਜਿਨ੍ਹਾਂ ਨੇ ਇੱਕ ਨਹੀਂ ਦੋ ਨਹੀਂ ਬੇਅੰਤੀ Gurbani ਦੇ ਪਾਠੀ Gurbani ਦੀ ਸੰਥਿਆ ਕਰਾ ਕੇ Gurbani ਸ਼ੁੱਧ ਉਚਾਰਨ ਕਰਨ ਵਾਸਤੇ ਬੇਅੰਤੀ ਪਾਠੀ ਸਿੰਘ ਸਹਿਬਾਨ ਮਹਾਂਪੁਰਖਾਂ ਨੇ ਤਿਆਰ ਕੀਤੇ, ਜਿਹੜਾ ਸਭ ਤੋਂ ਵੱਡਾ ਦਾਨ ਹੈ। ਜਦੋਂ Gurbani ਦੀ ਸੰਥਿਆ ਲੈਂਦਾ ਨਾ ਜੀਵ ਸਾਧ ਸੰਗਤ, ਕੋਈ ਵੀ ਮਾਈ ਹੈ ਭਾਈ ਹੈ, Gurbani ਵਿੱਚ ਇੰਨੀ ਤਾਕਤ ਹੈ, ਇੰਨੀ, ਕਿਉਂਕਿ ਆਪਾਂ ਧੁਰ ਕੀ ਬਾਣੀ ਕਹਿੰਦੇ ਆ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਉਹ ਸੰਥਿਆ ਲੈਂਦੇ ਲੈਂਦੇ ਹੀ ਬੰਦੇ ਦਾ ਜਿਹੜਾ ਮਨ ਹੈ ਬਹੁਤ ਬਦਲ ਜਾਂਦਾ ਹੈ, ਬਹੁਤ ਕੀ ਸੌ ਪਰਸੈਂਟ ਚੇਂਜ ਆ ਜਾਂਦਾ ਹੈ। ਜਦੋਂ Gurbani ਪੜ੍ਹਦਾ ਉਹਦੇ ਵਿੱਚੋਂ ਬਹੁਤ ਕੁਛ ਇਹਨੂੰ ਪਹਿਲਾਂ ਤਾਂ ਉਹਦਾ ਰਸ ਆਉਣ ਲੱਗ ਜਾਂਦਾ ਬਾਣੀ ਦਾ, ਤੇ ਬਾਣੀ ਦਾ ਅਗਾਧ ਬੋਧ ਹੈ, ਬੇਅੰਤ ਖਜ਼ਾਨਾ। ਪੜ੍ਹਦਾ ਪੜ੍ਹਦਾ ਇਹਦੇ ਵਿੱਚੋਂ ਬਹੁਤ ਕੁਛ ਲੱਭਦਾ ਸਾਧ ਸੰਗਤ। ਇਹਨੂੰ ਪਤਾ ਲੱਗ ਜਾਂਦਾ ਵੀ ਮੈਂ ਕੀ ਕਰ ਰਿਹਾ, ਕਰਨਾ ਕੀ ਚਾਹੀਦਾ। ਜਿਹੜਾ ਸਭ ਤੋਂ ਵੱਡਾ ਮੁੱਖ ਫਰਜ਼ ਇਹਦਾ ਮੁੱਖ ਕੰਮ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਭ ਤੋਂ ਪਹਿਲਾਂ ਤੈਨੂੰ ਇਸ ਚੀਜ਼ ਦਾ ਇਲਮ ਗਿਆਨ ਹੋ ਜਾਂਦਾ ਜੀਵ ਨੂੰ। ਸੋ ਜਿੱਥੇ ਉਹਨਾਂ ਨੇ ਕਈ ਵਾਰੀ ਕੀ ਹੁੰਦਾ ਸਾਧ ਸੰਗਤ, ਕਈਆਂ ਕੋਲ ਵਿੱਦਿਆ ਬਹੁਤੀ ਹੁੰਦੀ ਹੈ ਪਰ ਬੰਦਗੀ ਨਹੀਂ ਹੁੰਦੀ ਪੱਲੇ। ਵਿੱਦਿਆ ਤਾਂ ਹੁੰਦੀ ਹੈ, ਉਹਨਾਂ ਦੇ ਬੋਲ ਇੰਨੇ ਚੰਗੇ ਲੱਗਦੇ ਆ, ਲੋਕੀ ਕਹਿਣਗੇ ਰੱਬੇ ਇਹ ਹੈ, ਵਿਦਵਤਾ ਇੰਨੀ ਹੁੰਦੀ ਹੈ। ਔਰ ਗੱਲ ਇਦਾਂ ਦੀ ਕਰਦੇ ਆ, ਬੰਦਾ ਉੱਠ ਹੀ ਨਹੀਂ ਸਕਦਾ, ਹਿੱਲੇ ਨਹੀਂ ਸਕਦਾ ਬੈਠਾ ਕੋਲ।
ਐਨੀ ਵਿਦਵਤਾ ਭਰਪੂਰ ਬਚਨ ਹੁੰਦੇ ਆ ਉਹਨਾਂ ਦੇ, ਪਰ ਬੰਦਗੀ ਨਹੀਂ ਹੁੰਦੀ। ਜਿਸ ਅਸਥਾਨ ਤੇ ਆਪ ਜੀ ਬੈਠੇ ਹੋ, ਸੰਤ ਗਿਆਨੀ ਕਰਮ ਸਿੰਘ ਮਹਾਰਾਜ ਭੀਖੀ ਵਾਲੇ, ਉਹਨਾਂ ਕੋਲ ਵਿੱਦਿਆ ਵੀ ਸੀ ਤੇ ਬੰਦਗੀ ਵੀ ਸੀ। ਜਿਨ੍ਹਾਂ ਦੀ ਯਾਦ ਮਨਾ ਰਹੇ ਆ, ਉਹਨਾਂ ਕੋਲ ਵਿੱਦਿਆ ਵੀ ਸੀ ਤੇ ਬੰਦਗੀ ਵੀ ਸੀ। ਦੋਨੋਂ ਚੀਜ਼ਾਂ ਇਕੱਠੀਆਂ ਬਹੁਤ ਘੱਟ ਮਿਲਦੀਆਂ। ਵਿੱਦਿਆ ਵਾਲੇ ਬਹੁਤ ਮਿਲ ਜਾਂਦੇ ਆ, ਬੰਦਗੀ ਵਾਲਾ ਕੋਈ ਕੋਈ ਰੂਹ ਹੁੰਦੀ ਹੈ ਬੰਦਗੀ ਵਾਲੀ। ਤੇ ਇਨਸਾਨ ਭੁਲੇਖਾ ਖਾ ਜਾਂਦਾ ਹੈ, ਜਿਵੇਂ ਹੰਸ ਤੇ ਬਗਲੇ ਦਾ ਭੁਲੇਖਾ ਪੈ ਜਾਂਦਾ ਕਹਿੰਦੇ। ਪਰ ਜਦੋਂ ਉਹਨਾਂ ਦੀ ਕਿਰਿਆ ਸਰੀਰਕ ਦੇਖ ਦੇਖੀ ਜਾਂਦੀ ਹੈ, ਹੰਸਾ ਹੀਰਾ ਮੋਤੀ ਚੁਗਣਾ ਬੱਗ ਡੱਡਾਂ ਭਾਲਣ ਜਾਵੇ। ਫਿਰ ਦੇਖਿਆ ਜਾਂਦਾ ਵੀ ਹੰਸ ਤਾਂ ਮਾਨ ਸਰੋਵਰਾਂ ਤੇ ਹੀਰੇ ਮੋਤੀ ਚੁਗਦੇ ਆ, ਤੇ ਜਿਹੜੇ ਬਗਲੇ ਆ ਉਹ ਡੱਡੀਆਂ ਮੱਛੀਆਂ ਨਿੰਦਿਆ ਰੂਪੀ। ਹਾਂ, ਧਿਆਨ ਦਿਓ, ਇੱਕ ਪ੍ਰਮਾਣ ਦਿੱਤਾ ਜਾਂਦਾ ਹੈ, ਕਹਿੰਦੇ ਭੌਰੇ ਦਾ ਤੇ ਭੂੰਡ ਦਾ, ਉਹਨਾਂ ਦਾ ਰੰਗ ਵੀ ਇੱਕੋ ਜਿਹਾ, ਜਦੋਂ ਉੱਡਦੇ ਆ ਉਹਨਾਂ ਦੀ ਗੂੰਜ ਵੀ ਇੱਕੋ ਜਿਹੀ ਹੈ, ਕੋਈ ਬਹੁਤਾ ਫਰਕ ਨਹੀਂ ਹੈ। ਤੇ ਜੇ ਕੋਈ ਭੁਲੇਖਾ ਖਾ ਜਵੇ, ਕਹਿੰਦੇ ਭਵਰਾਂ ਭੂੰਡਾਂ ਇੱਕੋ ਸ਼ਕਲਾਂ ਇੱਕੋ ਜਿਹੀ ਉਡਾਰੀ, ਸ਼ਕਲਾਂ ਵੀ ਇੱਕੋ ਜਿਹੀਆਂ, ਉਡਾਰੀ ਵੀ ਇੱਕੋ ਜਿਹੀ ਭਰਦੇ ਆ, ਤੇ ਗੂੰਜ ਵੀ ਇੱਕੋ ਜਿਹੀ ਹੈ ਉਹਨਾਂ ਦੀ ਜਿਹੜੀ ਆਵਾਜ਼ ਹੈ ਉਹ। ਭਵਰਾਂ ਭੂੰਡਾਂ ਇੱਕੋ ਸ਼ਕਲਾਂ ਇੱਕੋ ਜਿਹੀ ਉਡਾਰੀ, ਭੌਰੇ ਲੈਣ ਵਾਸ਼ਨਾ ਫੁੱਲਾਂ ਦੀ, ਭੂੰਡ ਬਿਸਟਾ ਦੇ ਅਧਿਕਾਰੀ। ਭੌਰੇ ਤਾਂ ਲੈਂਦੇ ਆ ਸੁਗੰਧੀ ਵਾਸ਼ਨਾ ਫੁੱਲਾਂ ਦੀ, ਉਹਦੇ ਵਿੱਚ ਹੀ ਸਾਧ ਸੰਗਤੋ ਜਦੋਂ ਪੰਖੜੀਆਂ ਸੰਕੋਚ ਸੰਕੋਚਦਾ ਨਾ ਸ਼ਾਮ ਨੂੰ, ਵਿੱਚੇ ਕੁਰਬਾਨ ਹੋ ਜਾਂਦੇ ਆ ਕਹਿੰਦੇ। ਤੇ ਜਿਹੜੇ ਭੂੰਡ ਨੇ, ਮਾਫ ਕਰਨਾ, ਉਹ ਬਿਸਟਾ ਦੇ ਅਧਿਕਾਰੀ ਦੱਸਿਆ। ਇਹ ਭੁਲੇਖਾ ਪੈ ਜਾਂਦਾ ਕਈ ਵਾਰੀ। ਤੇ ਜਿਹੜੇ ਮਹਾਂਪੁਰਖ ਨੇ, ਬਾਣੀ ਸਾਨੂੰ ਸਮਝਾਉਂਦੀ ਹੈ, ਅਕਲੀ ਸਾਹਿਬ ਸੇਵੀਐ ਅਕਲੀ ਪਾਈਐ ਮਾਨ, ਤੈਂ ਭਾਈ ਪਛਾਣ ਤੈਂ ਕਰਨੀ ਹੈ। ਦੇਖੀ ਕਿਤੇ ਕਿਸੇ ਪਖੰਡੀ ਦੇ ਮਗਰ ਲੱਗ ਕੇ ਆਪਣਾ ਸਮਾਂ, ਤਨ, ਮਨ, ਧਨ ਸਾਰਾ ਕੁਝ ਖਰਾਬ ਨਾ ਕਰ ਲਈ ਕਿਤੇ। ਬਾਣੀ ਤੈਨੂੰ ਸਮਝਾਉਂਦੀ ਹੈ, ਅਕਲੀ ਸਾਹਿਬ ਸੇਵੀਐ ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ ਅਕਲੀ ਕੀਚੈ ਦਾਨ। ਦਾਨ ਵੀ ਅਕਲ ਨਾਲ ਹੁੰਦਾ ਹੈ, ਸੇਵਾ ਵੀ ਅਕਲ ਨਾਲ ਹੁੰਦੀ ਹੈ। ਬਾਣੀ ਕਹਿੰਦੀ ਮਤ ਥੋੜੀ ਸੇਵ ਗਵਾਈਐ, ਥੋੜੀ ਮਤ ਵਾਲਾ ਸੇਵਾ ਵੀ ਗਵਾ ਲੈਂਦਾ। ਦਾਸ ਦੇ ਮਹਾਂਪੁਰਖ ਬਚਨ ਸੁਣਾਇਆ ਕਰਦੇ, ਕਹਿੰਦੇ ਸਾਰਾ ਦਿਨ ਸੇਵਾ ਕਰੀ ਜਾਵੇ, ਬਾਣੀ ਪੜ੍ਹੀ ਜਾਵੇ, ਥੋੜੀ ਜਿਹੀ ਵੀ ਕਿਸੇ ਦੀ ਨਿੰਦਿਆ ਕਰਤੀ ਨਾ, ਕਹਿੰਦੇ ਸਾਰਾ ਕੁਝ ਹੀ ਚਲਿਆ ਜਾਂਦਾ। ਫਿਰ ਪ੍ਰਮਾਣ ਦਿੰਦੇ, ਕਹਿੰਦੇ ਦੁੱਧ ਦਾ ਕੜਾਹਾ ਭਰਿਆ ਪਿਆ, ਉਹਦੇ ਵਿੱਚ ਇੱਕੋ ਛਿੱਟਾ ਸਿਰਫ ਖੱਟੇ ਦਾ ਪੈ ਜਾਵੇ ਨਾ, ਇੱਕੋ ਛਿੱਟਾ, ਸਾਰਾ ਹੀ ਕੜਾਹਾ ਦੁੱਧ ਦਾ ਖਰਾਬ ਹੋ ਜਾਂਦਾ। ਐਵੇਂ ਜ਼ਿਕਰ ਨਿੰਦਿਆ ਤੇ ਮਹਾਂਪੁਰਖ ਇਹ ਸਾਰਿਆਂ ਨੂੰ ਕੱਟਦੇ ਆ। ਆਪਾਂ ਪੜ੍ਹਦੇ ਆ ਨਾ, ਸ਼੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ, ਜਿਨ੍ਹਾਂ ਨੇ ਪੰਜਾਂ ਤੇ ਇਹਨਾਂ ਤੇ ਫਤਿਹ ਪਾ ਲਈ। ਫਾਹੇ ਕਾਟੇ ਮਿਟੇ ਗਵਨ ਫਤਿਹ ਭਈ ਮਨ ਜੀਤ। ਜਿਨ੍ਹਾਂ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਫਤਿਹ ਪਾ ਲਈ। ਇਹ ਲੱਗਣ ਨਹੀਂ ਦਿੰਦੇ ਤੈਨੂੰ ਇਸ ਪਾਸੇ, ਤੈਨੂੰ ਅਕਾਲ ਪੁਰਖ ਦੇ ਨੇੜੇ ਜਾਣ ਨਹੀਂ ਦਿੰਦੇ। ਕਹਿੰਦੇ ਉਹ ਧੰਨ ਨੇ, ਉਹਨਾਂ ਨੂੰ ਨਮਸਕਾਰ ਹੈ। ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ, ਤਿੰਨ ਸੰਤਨ ਕੋ ਬੰਦਨਾ। ਮੇਰੀ ਬੰਦਨਾ ਭਾਈ ਉਹਨਾਂ ਨੂੰ ਕਹਿੰਦੇ ਸਿਰ ਚਰਨਨ ਪਰ ਧਾਰ। ਕਿਹਨਾਂ ਨੂੰ? ਜੋ ਲੋੜੀਂਦੇ RAM, ਜਿਹੜੇ ਕੇਵਲ RAM ਨੂੰ ਲੋੜਦੇ ਆ। ਜਾਂ ਇਉਂ ਕਹਿ ਲਈਏ ਜਿਨ੍ਹਾਂ ਨਾ ਵਿਸਰੈ ਨਾਮ, ਸੇ ਕਨੇਹਿਆ ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਜਾਂ ਇਉਂ ਕਹਿ ਲਈਏ ਕਾਂਖੀ ਏਕੈ ਦਰਸ ਤੁਹਾਰੋ, ਜਿਨ੍ਹਾਂ ਨੂੰ ਕੇਵਲ ਇੱਕੋ ਆਸ ਹੈ ਮਹਾਰਾਜ ਤੇਰੇ ਦਰਸ਼ਨ ਚਾਹੀਦੇ ਆ। ਜਿਨ੍ਹਾਂ ਨੂੰ ਲਗਨ ਲੱਗ ਗਈ ਸਾਧ ਸੰਗਤ, ਉਹ ਟਿਕ ਕੇ ਨਹੀਂ ਬਹਿੰਦੇ ਫਿਰ, ਜਿਨ੍ਹਾਂ ਨੇ ਇਹਨਾਂ ਪੰਜਾਂ ਨੂੰ ਕੱਟ ਲਿਆ। ਜਾਂ ਇੱਕ ਹੋਰ ਪ੍ਰਮਾਣ ਦਿੰਦੇ ਆ, ਕਹਿੰਦੇ ਹਰੀ ਨਾਰਾਇਣ ਕੀ ਲਗਨ ਮੇ ਇਹ ਪੰਚੋ ਨਾ ਸੁਹਾਤ। ਕਿਹੜੇ? ਵਿਸ਼ੇ ਭੋਗ ਨਿੰਦਰਾ ਹਸੀ ਜਗਤ ਪ੍ਰੀਤ ਬਹੁ ਬਾਤ। ਵਿਸ਼ੇ ਭੋਗ, ਇਸ ਤੇ ਮੈਂ ਨਹੀਂ ਬੋਲਦਾ। ਨਿੰਦਰਾ, ਬਹੁਤਾ ਸੌਂਈ ਜਾਣਾ, ਰਾਤ ਨੂੰ ਵੀ ਸੌਂ ਲਿਆ, ਦਿਨੇ ਵੀ ਜਦ ਜੀ ਕਰਿਆ ਪੈ ਗਿਆ, ਬਸ ਪਸ਼ੂਆਂ ਵਾਂਗੂ ਪੇਟ ਭਰੇ ਪਸ਼ੂਆ ਜੋ ਸੋਇਓ। ਕਰਤੂਤ ਪਸ਼ੂ ਕੀ ਮਾਨਸ ਜਾਤ, ਸੁੱਤਾ ਹੀ ਪਿਆ ਰਹਿੰਦਾ, ਖਾ ਲਿਆ ਪੀ ਲਿਆ ਸੌਂ ਗਿਆ। ਤੇ ਕਹਿੰਦੇ ਹੱਸੀ, ਹੱਸਣਾ ਬਿਨਾਂ ਗੱਲ ਤੋਂ ਬਹੁਤੇ ਹੱਸੀ ਜਾਣਾ, ਬੈੜ ਬੈੜ ਕਰਕੇ ਕਈਆਂ ਦਾ ਸੁਭਾਅ ਹੁੰਦਾ, ਗੱਲ ਕੋਈ ਬਣਦੀ ਨਹੀਂ, ਹੱਸੀ ਜਾਣਾ ਬਿਨਾਂ ਗੱਲ ਤੋਂ। ਇਹ ਵੀ ਗੁਰਮੁਖ ਦੀ ਨਿਸ਼ਾਨੀ ਨਹੀਂ ਹੈ, ਇਹ ਵੀ ਕਹਿੰਦੇ ਤੈਨੂੰ ਛੱਡਣਾ ਪੈਣਾ। ਵਿਸ਼ੇ ਭੋਗ ਨਿੰਦਰਾ ਹਸੀ ਜਗਤ ਪ੍ਰੀਤ, ਸੰਸਾਰ ਦੀ ਪ੍ਰੀਤ ਜਿਹੜੀ ਝੂਠੀ ਦੱਸਦੀ ਹੈ ਬਾਣੀ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁੱਖ ਸਿਉ ਸਭ ਲਾਗੇ। ਸੁੱਖ ਕਰਕੇ, ਕਿਸੇ ਸਵਾਰਥ ਕਰਕੇ ਤੈਨੂੰ ਬੁਲਾਉਣਗੇ, ਤੈਨੂੰ ਵਰਤਣਗੇ, ਬਾਕੀ ਤੇਰੀ ਪ੍ਰੀਤ ਸਾਰੀ ਝੂਠੀ ਹੈ ਸੰਸਾਰ ਦੀ। ਇਹ ਨਾ ਸਮਝੀ ਵੀ ਸੰਸਾਰ ਤੇਰਾ ਨਾ ਬਈ, ਇਹ ਤਾਂ ਰੱਬ ਦੇ ਪਿਆਰਿਆਂ ਨੂੰ ਪੁੱਛ, ਉਹ ਤਾਂ ਕਹਿੰਦੇ ਨੇ ਵੀ ਸੰਸਾਰ ਦੀ ਲੋੜ ਹੀ ਨਹੀਂ ਹੈ ਸਾਨੂੰ, ਜਗਤ ਦੀ ਲੋੜ ਨਹੀਂ ਹੈ ਸਾਨੂੰ। ਤਾਂ ਤੇ ਕਹਿੰਦੇ ਜਗਤ ਪ੍ਰੀਤ ਬਹੁ ਬਾਤ, ਬਹੁਤੀਆਂ ਗੱਲਾਂ ਕਰੀ ਜਾਣੀਆਂ। ਕਹਿੰਦੇ ਬਿਨਾਂ ਵਜ੍ਹਾ ਤੋਂ ਫਜ਼ੂਲ ਹੀ ਬੋਲੀ ਜਾਣਾ, ਇਹ ਪੰਜੇ ਕਹਿੰਦੇ ਭਜਨੀਕ ਨੂੰ, ਗੁਰਮੁਖ ਨੂੰ, ਸਾਧੂ ਨੂੰ ਸ਼ੋਭਾ ਨਹੀਂ ਦਿੰਦੀਆਂ ਗੱਲਾਂ। ਹਰੀ ਨਰੈਣ ਕੀ ਲਗਨ ਮੇ ਜੇ ਪੰਚੋ ਨਾ ਸੁਹਾਤ, ਵਿਸ਼ੇ ਭੋਗ ਨਿੰਦਿਆ ਹਸੀ, ਨਿੰਦਰਾ ਹਸੀ ਜਗਤ ਪ੍ਰੀਤ ਬਹੁ ਬਾਤ। ਤਾਂ ਤੇ ਭੁਲੇਖਾ ਨਹੀਂ ਖਾਣਾ ਹੈ ਸਾਧ ਸੰਗਤ। ਵਿੱਦਿਆ ਔਰ ਬੰਦਗੀ ਦੇ ਵਿੱਚ ਬਹੁਤ ਫਰਕ ਹੈ। ਕਈ ਵਿੱਦਿਆ ਪੜ੍ਹ ਕੇ ਦੇਖੋ ਕਿੰਨਾ ਇਕੱਠ ਵੀ ਹੁੰਦਾ ਬਹੁਤ ਉਹਨਾਂ ਦੇ, ਸੁਣਾਉਂਦੇ ਵੀ ਬਹੁਤ ਕੁਛ ਨੇ, ਗੱਲਾਂ ਤਾਂ ਮੁੱਕਦੀਆਂ ਨਹੀਂ ਹਨ। ਪਰ ਬੰਦਗੀ ਦੀ ਗੱਲ ਕਰੀਏ ਤਾਂ ਆਹ ਮਹਾਂਪੁਰਖਾਂ ਵਰਗਾ ਕਿਹੜਾ ਸਾਧੂ ਹੋਇਆ, ਜਿਨ੍ਹਾਂ ਦੀ ਯਾਦ 'ਚ ਬੈਠੇ ਹੋ, ਜਿਨ੍ਹਾਂ ਦੇ ਸਥਾਨ ਤੇ ਬੈਠੇ ਹੋ। ਬਾਬੇ ਸਿੱਧਾਂ ਦੀ ਜਗ੍ਹਾ ਤੇ ਕੌਣ ਰਹਿ ਸਕਦਾ ਬਿਨਾਂ ਬੰਦਗੀ ਤੋਂ? ਇਹ ਤਾਂ ਨਾਲ ਦੀ ਨਾਲ ਸ਼ਕਤੀ ਕਰਾਮਾਤ ਦਿਖਾਉਂਦੇ ਆ। ਮਹਾਂਪੁਰਖਾਂ ਦੇ ਸਥਾਨ ਨੇ ਜਿਹੜੇ ਪਵਿੱਤਰ ਕਮਾਈ ਵਾਲੀ ਰੂਹਾਂ ਦੇ ਸਥਾਨ ਹੁੰਦੇ ਆ। ਬਾਬੇ ਸਿੰਘ ਸ਼ਹੀਦ ਹੋਏ, ਸਿੱਧ ਪੁਰਖ ਹੋਏ, ਉੱਥੇ ਕੋਈ ਕਮਾਈ ਵਾਲੀ ਰੂਹ ਹੀ ਟਿਕ ਸਕਦੀ ਹੈ, ਜਿਨ੍ਹਾਂ ਦੇ ਪੱਲੇ ਬੰਦਗੀ ਹੈ ਕਹਿੰਦੇ। ਤਾਂ ਤੇ ਸਾਧ ਸੰਗਤ ਇਹ ਭੁਲੇਖਾ ਨਹੀਂ ਖਾਣਾ। ਕਈ ਵਾਰੀ ਵਿੱਦਿਆ ਵਾਲਿਆਂ ਦਾ ਮਨ ਅੰਦਰੋਂ ਸੜਿਆ ਪਿਆ ਹੁੰਦਾ, ਬਾਹਰੋਂ ਗੱਲਾਂ ਬਹੁਤ ਚੰਗੀਆਂ ਹੁੰਦੀਆਂ ਉਹਨਾਂ ਦੀਆਂ। ਧਿਆਨ ਦਿਓ, ਜਦੋਂ ਕੁੰਭ ਲੱਗਦਾ ਸਾਧ ਸੰਗਤ ਬਾਰਾਂ ਸਾਲ ਬਾਅਦ, ਆ ਪਿੱਛੇ ਕੁ ਲੰਘ ਕੇ ਗਿਆ ਨਾ ਮਾਘ ਦੇ ਮਹੀਨੇ, ਬਾਰਾਂ ਸਾਲ ਬਾਅਦ ਇਹ ਸੀਗਾ ਮਹਾ ਕੁੰਭ, ਇਹ ਬਾਰਾਂ ਕੁੰਭ ਲੰਘਿਆਂ ਤੇ ਆਉਂਦਾ। ਤੇ ਉੱਥੇ ਫਿਰ ਸੰਨਿਆਸੀ, ਜੰਗਮ, ਸਰੇਵੜੇ, ਬੈਰਾਗੀ, ਉਦਾਸੀ, ਨਿਰਮਲੇ, ਜਿੰਨੇ ਵੀ ਮਤ ਮਤੰਤਰਾਂ ਦੇ ਆਨ ਮਤ ਮਤੰਤਰਾਂ ਦੇ ਮਹਾਤਮਾ ਲੋਕ ਹੈ, ਸਾਰੇ ਜਾਂਦੇ ਆ, ਇਸ਼ਨਾਨ ਕਰਦੇ ਆ ਤੇ ਆਪੋ ਆਪਣੇ ਉੱਥੇ ਫਿਰ ਸਭਾ ਵੀ ਲੱਗਦੀ ਹੈ ਇੱਕ, ਫਿਰ ਇਕੱਠੇ ਹੋ ਕੇ ਬਹਿੰਦੇ, ਆਪਸ ਵਿੱਚ ਵਿਚਾਰਾਂ ਕਰਦੇ ਆ। ਜਿਨ੍ਹਾਂ ਨੇ ਦਰਸ਼ਨ ਕਰਿਆ ਉਹ ਜਾਣਦੇ ਇਸ ਗੱਲ ਨੂੰ, ਕਿਵੇਂ ਮਹਾਂਪੁਰਖ ਇਕੱਠੇ ਹੋ ਕੇ ਫਿਰ ਸਭਾ ਹੁੰਦੀ ਹੈ ਇੱਕ, ਉੱਥੇ ਵਿਚਾਰਾਂ ਹੁੰਦੀਆਂ ਨੇ ਵਿੱਦਿਆ ਦੇ ਪ੍ਰਤੀ, ਕੋਈ ਸਵਾਲ ਕਰਦਾ, ਕੋਈ ਜਵਾਬ ਦਿੰਦਾ। ਇੱਕ ਨਾ ਕਹਿੰਦੇ ਇੱਕ ਸਾਲ ਛੋਟੇ ਸੰਤ ਮਹਾਰਾਜ ਜੀਆਂ ਦਾ ਬਚਨ ਹੈ ਸੁਣਾਇਆ ਹੋਇਆ ਹੈ। ਕਹਿੰਦੇ ਇੱਕ ਦਫਾ ਉੱਥੇ ਕੁੰਭ ਤੇ ਇੱਕ ਮਹਾਤਮਾ ਦੀ ਉਹ ਸਭਾ ਜੇਤੂ ਜਿਹੜਾ ਸਾਰਿਆਂ ਤੋਂ ਸ਼੍ਰੇਸ਼ਟ ਹੈ, ਉਹਦੀ ਚੋਣ ਕਰਦੇ ਹੁੰਦੇ ਆ। ਕਹਿੰਦੇ ਕਹਿੰਦੇ ਉੱਥੇ ਉਹਨਾਂ ਨੇ ਚੋਣ ਕਰੀ, ਇੱਕ ਲక్ష్ਮਣ ਦੇਵ ਨਾਂ ਦਾ ਸਾਧੂ ਸੀ, ਉਹਨੇ ਸਾਰਿਆਂ ਦੇ ਸਵਾਲਾਂ ਦੇ ਉੱਤਰ ਦਿੱਤੇ ਤੇ ਉਹਨੂੰ ਫਿਰ ਉੱਚੀ ਜਗ੍ਹਾ ਤੇ ਬਿਠਾ ਕੇ ਨਾ ਉਹਦੇ ਸਿਰ ਪਾਉ ਪਾਉਂਦੇ ਆ, ਉਹਦਾ ਆਦਰ ਮਾਣ ਕਰਦੇ ਆ। ਤੇ ਬਾਰਾਂ ਸਾਲ ਉਹਦੀ ਫਿਰ ਝੰਡੀ ਰਹਿੰਦੀ ਹੈ ਵੀ ਇਹ ਸਭਾ ਜੇਤੂ ਮਹਾਤਮਾ ਹੈ, ਬਾਰਾਂ ਸਾਲ। ਤੇ ਕਹਿੰਦੇ ਫਿਰ ਉੱਥੇ ਸਵਾਲ ਜਵਾਬ ਚੱਲਦੇ ਆ, ਸਾਰਿਆਂ ਦੇ ਸਵਾਲਾਂ ਦੇ ਉੱਤਰ ਦੇਣੇ ਪੈਂਦੇ ਆ। ਜਿਵੇਂ ਝੰਡੀ ਵਾਲਾ ਪਹਿਲਵਾਨ ਹੁੰਦਾ ਹੈ ਨਾ, ਉਹਦਾ ਖੁੱਲ੍ਹਾ ਚੈਲੰਜ ਹੁੰਦਾ ਵੀ ਕੋਈ ਆ ਜਾਵੇ, ਝੰਡੀ ਦਾ ਮਤਲਬ ਇਹ ਹੁੰਦਾ। ਐਵੇਂ ਜ਼ਿਕਰੇ ਫਿਰ ਉਹ ਜਿਹੜੇ ਉੱਥੇ ਸਭਾ ਜੇਤੂ ਮਹਾਂਪੁਰਖ ਬਣਦੇ ਆ, ਉਹਨਾਂ ਨਾਲ ਕੋਈ ਵੀ ਵਿਚਾਰ ਕਰ ਲਵੇ, ਉਹਨਾਂ ਨੂੰ ਉੱਤਰ ਦੇਣਾ ਪੈਂਦਾ।
ਉੱਥੇ ਕਹਿੰਦੇ ਲਛਮਣ ਦੇਵ ਨਾਂ ਦਾ ਇੱਕ ਮਹਾਂਪੁਰਖ ਸਭਾ ਜੇਤੂ ਮਹਾਂਪੁਰਖ ਹੋਇਆ। ਉਹ ਸਭਾ ਤਾਂ ਜਿੱਤ ਲਈ, ਗੱਲਾਂ ਬਹੁਤ ਜਾਣਦਾ ਸੀ, ਪਰ ਮਨ ਕਰਕੇ ਅਜੇ ਅੰਦਰੋਂ ਕੰਮ ਕੱਚਾ ਸੀ। ਅਜੇ ਉਹ ਆਨੰਦ, ਉਹ ਰਸ ਅਜੇ ਆਉਣ ਨਹੀਂ ਸੀ ਲੱਗਿਆ। ਉਹਨੂੰ ਪਤਾ ਲੱਗਿਆ ਵੀ ਇਸ ਕੁੰਭ ਦੇ ਵਿੱਚ ਇੱਕ ਮਹਾਂਪੁਰਖ ਆਏ ਹੋਏ ਆ, ਵੀ ਬੜੀ ਬੰਦਗੀ ਵਾਲੇ ਆ। ਮਨਾ ਤੂੰ ਗੱਲਾਂ ਤਾਂ ਬਹੁਤ ਕਰਦਾ, ਆਪਣੇ ਆਪੇ ਨੂੰ ਵੀ ਜੋੜ ਲਾ ਕਿਤੇ, ਆਪਣੀ ਹੰਗ ਤਾਂ ਤੇਰੀ ਵੀ ਮੁੱਕ ਜਾਵੇ, ਤੂੰ ਵੀ ਜਾ ਕੇ ਬੇਨਤੀ ਕਰ ਲੈ। ਉਹ ਸੰਤ ਕੌਣ ਸਨ? ਸੰਤ ਈਸ਼ਰ ਦਾਸ ਡਾਬੇ ਲੁਹਾਰੇ ਹੋਏ ਆ, ਬਹੁਤ ਕਮਾਈ ਵਾਲੇ ਸਾਧੂ ਸੀ। ਉਹਨਾਂ ਦੀ ਕਾਵ ਰਚਨਾ ਵੀ ਹੈ ਛੋਟੀ ਜਿਹੀ, ਜਿਵੇਂ ਚੁਟਕੀ ਦੇ ਵਿੱਚ ਆ ਜਾਂਦੀ ਹੈ। ਉਹਨਾਂ ਦੀਆਂ ਬਹੁਤ ਸਤਰਾਂ ਲਿਖੀਆਂ ਹੋਈਆਂ। ਇੱਕ ਉਹ ਪੜ੍ਹਦੇ ਵੀ ਹੁੰਦੇ ਮਹਾਂਪੁਰਖ, ਈਸ਼ਰ ਦਾਸਾ ਮਾਰ ਗੰਡਾਸਾ ਵੱਢਦੇ ਆਪਣੇ ਘਰਦਿਆਂ ਨੂੰ। ਘਰ ਦੇ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਬਹੁਤ ਕਮਾਈ ਵਾਲੇ ਸਤਪੁਰਖ ਹੋਏ ਆ ਉਹ। ਤੇ ਉਹ ਉੱਥੇ ਕੁੰਭ ਤੇ ਗਏ ਹੋਏ ਸੀ। ਲਛਮਣ ਦੇਵ ਸਭਾ ਜੇਤੂ ਮਹਾਂਪੁਰਖ ਦੇ ਮਨ ਵਿੱਚ ਵਿਚਾਰ ਆਈ ਵੀ ਜਾ ਕੇ ਬੇਨਤੀ ਕਰ ਤੂੰ, ਮੌਕਾ ਹੀ ਹੁੰਦਾ, ਸਮਾਂ ਹੀ ਹੁੰਦਾ, ਇਹੋ ਜਿਹੀਆਂ ਰੂਹਾਂ ਕਿਤੇ ਮਿਲਦੀਆਂ। ਚਲਿਆ ਗਿਆ, ਦਿਨੇ ਤਾਂ ਗਿਆ ਨਹੀਂ, ਸ਼ਰਮ ਦਾ ਮਾਰਿਆ ਵੀ ਲੋਕੀ ਕੀ ਕਹਿਣਗੇ, ਹਉ ਦਾ ਕੀਲਾ ਅੰਦਰ, ਲੋਕੀ ਕੀ ਕਹਿਣਗੇ ਵੀ ਇਹ ਇਹ ਤਾਂ ਸਭਾ ਜੇਤੂ ਮਹਾਂਪੁਰਖ ਹੈ, ਇਹ ਕਿੱਥੇ ਤੁਰਿਆ ਫਿਰਦਾ ਸਾਧ ਕੋਲ। ਰਾਤ ਨੂੰ ਚਲਿਆ ਗਿਆ, ਅੱਧੀ ਰਾਤ ਨੂੰ। ਸਤਪੁਰਖ ਬੈਠੇ ਸੀ ਆਪਣੇ ਆਨੰਦ ਦੇ ਵਿੱਚ, ਸਮਾਧਿਸਟ ਹੋਏ ਆ, ਪਿਆਰ ਦੇ ਬੈਰਾਗ ਦੇ ਵਿੱਚ ਨੇਤਰ ਖੋਲ ਲੈਂਦੇ ਆ, ਮੀਚ ਲੈਂਦੇ ਆ, ਆਨੰਦ ਆਈ ਜਾਂਦਾ। ਉਹ ਝਰਨਾ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ। ਉਹ ਆਨੰਦ ਦੇ ਵਿੱਚ ਬੈਠੇ, ਇਹਨੇ ਉਹ ਇਸ਼ਾਰਾ ਕਰਿਆ, ਖੜਕਾ ਕਰਿਆ ਤੇ ਕਹਿੰਦੇ ਕੌਣ ਹੈ ਭਾਈ, ਆਹ ਵੇਲੇ ਕੌਣ ਹੈ ਤੂੰ? ਕਹਿੰਦਾ ਜੀ ਮੈਂ ਦਰਸ਼ਨ ਕਰਨੇ ਆਪ ਜੀ ਦੇ। ਅੰਦਰ ਬੁਲਾਇਆ, ਕੋਲ ਜਾ ਕੇ ਬੈਠ ਗਿਆ। ਉਹ ਸੰਤ ਈਸ਼ਰ ਦਾਸ ਕਹਿਣ ਲੱਗੇ, ਕਹਿੰਦੇ ਤੂੰ ਤਾਂ ਸਭਾ ਜੇਤੂ ਮਹਾਂਪੁਰਖ ਹੈ, ਕੀੜੀ ਦੇ ਘਰ ਨਰੈਣ ਕਿਵੇਂ, ਤੂੰ ਇੱਥੇ ਕਿਵੇਂ ਆ ਗਿਆ? ਕਹਿੰਦੇ ਤੁਹਾਡੀ ਤਾਂ ਬੜੀ ਪ੍ਰਸ਼ੰਸਾ, ਬੜੀ ਸੋਭਾ ਸੁਣੀ ਹੈ ਮੈਂ। ਕਹਿੰਦਾ ਜੀ ਬਸ ਆ ਗਿਆ, ਮੇਰੀ ਬੇਨਤੀ ਹੈ ਇੱਕ। ਕਹਿੰਦੇ ਵੀ ਸਮਾਂ ਦੋ ਤਿੰਨ ਮਿੰਟ ਹੈ, ਮੈਂ ਬੈਠਣਾ ਭਜਨ ਤੇ, ਇਹ ਕੰਮਾਂ ਵਾਸਤੇ ਗੱਲਾਂ ਵਾਸਤੇ ਟਾਈਮ ਨਹੀਂ ਹੈ, ਇਹ ਤਾਂ ਬਹੁਤ ਕੀਮਤੀ ਸਮਾਂ ਹੁੰਦਾ ਬਾਰਾਂ ਤੋਂ ਬਾਅਦ ਦਾ। ਤਾਂ ਉਹਨਾਂ ਨੂੰ ਪਤਾ ਜਿਹੜੇ ਉੱਠਦੇ ਆ, ਜਿਹੜੇ ਜਾਗਦੇ ਆ, ਜਿਹੜੇ ਆਨੰਦ ਲੈਂਦੇ ਆ ਉਸ ਵੇਲੇ। ਕਹਿੰਦੇ ਇਹ ਸਮਾਂ ਬਹੁਤ ਕੀਮਤੀ ਹੈ, ਤੂੰ ਛੇਤੀ ਗੱਲ ਮੁਕਾ ਤੇ ਛੁੱਟੀ ਕਰੋ ਆਪਣੀ। ਉਹਨੇ ਬੇਨਤੀ ਕੀਤੀ, ਕਹਿੰਦਾ ਮਹਾਰਾਜ ਜੀ, ਮਹਾਂਪੁਰਖੋ, ਮੈਨੂੰ ਵੀ ਜੁਗਤੀ ਦੱਸ ਦਿਓ ਮਨ ਨੂੰ ਟਿਕਾਉਣ ਦੀ, ਵਿੱਦਿਆ ਤਾਂ ਬਹੁਤ ਹੈ ਪਰ ਮੇਰਾ ਮਨ ਨਹੀਂ ਲੱਗਦਾ, ਭਜਨ ਦੇ ਵਿੱਚ, ਨਾਮ ਦੇ ਵਿੱਚ ਟਿਕਦਾ ਨਹੀਂ ਹੈ, ਰੌਲਾ ਹੀ ਮਨ ਦਾ ਸਾਧ ਸੰਗਤ। ਜਿਹਦਾ ਮਨ ਰੂਪੀ ਸ਼ਤਰੂ ਜਿਉਂਦਾ, ਭਰਥਰੀ ਜੀ ਕਹਿੰਦੇ ਉਹਦੇ ਸਾਰੇ ਸ਼ਤਰੂ ਜਿਉਂਦੇ ਆ। ਜਿਹਨੇ ਮਨ ਰੂਪੀ ਵੈਰੀ ਨੂੰ ਜਿੱਤ ਲਿਆ, ਉਹਨੇ ਸਾਰੇ ਸੰਸਾਰ ਤੇ ਫਤਿਹ ਪਾ ਲਈ। ਮਨ ਰਿਪ ਜੀਤੇ ਸਭ ਰਿਪ ਜੀਤੇ। ਭਰਥਰੀ ਦਾ ਬੈਰਾਗ ਸ਼ਤਕ ਗ੍ਰੰਥ ਹੋਇਆ, ਸੌ ਅਧਿਆਏ ਆ ਉਹਦੇ। ਸ਼ਤਕ ਦਾ ਮਤਲਬ ਸੌ ਹੁੰਦਾ ਹੈ। ਤੇ ਸਾਧ ਸੰਗਤ ਉਹ ਉਹਦੇ ਵਿੱਚ ਬੜਾ ਗਿਆਨ ਹੈ, ਬੜਾ ਬੈਰਾਗ ਹੈ ਭਰਥਰੀ ਦਾ। ਤੇ ਧਿਆਨ ਦਿਓ, ਕਹਿੰਦਾ ਜੀ ਕਿਰਪਾ ਕਰੋ। ਮਹਾਪੁਰਖ ਵੀ ਜਾਣਦੇ ਸੀ, ਕਹਿੰਦੇ ਤੈਨੂੰ ਜੁਗਤੀ ਦੱਸ ਦਿੰਦੇ ਆ, ਤੈਨੂੰ ਕਰਨਾ ਪੈਣਾ। ਕਹਿੰਦੇ ਜੀ ਦੱਸੋ। ਕਹਿੰਦੇ ਇਉਂ ਕਰੀ, ਜਦੋਂ ਕਥਾ ਕਰਦਾ ਹੋਵੇਂਗਾ ਨਾ, ਸਾਰੇ ਟਿਕੇ ਟਿਕਾ ਦੇ ਨਾਲ, ਜਿਵੇਂ ਆਪ ਜੀ ਬੈਠੇ ਹੋ, ਸਾਰੇ ਟਿਕੇ ਬੈਠੇ ਹੋਣ, ਕਹਿੰਦੇ ਕਹਿੰਦੇ ਉਸ ਟਿਕਾ ਦੇ ਵਿੱਚ ਬੇਨਤੀ ਕਰੀ, ਸਾਧ ਸੰਗਤ ਜੀ ਮੇਰਾ ਮਨ ਨਹੀਂ ਖੜਦਾ, ਮੇਰਾ ਮਨ ਨਹੀਂ ਟਿਕਦਾ, ਤੁਸੀਂ ਕਿਰਪਾ ਕਰੋ, ਸੰਗਤ ਵਿੱਚ ਵਾਹਿਗੁਰੂ ਪਰਮਾਤਮਾ ਦਾ ਵਾਸ ਹੈ, ਤੁਹਾਡੀ ਅਰਦਾਸ ਨਾਲ ਕਿਤੇ ਮੇਰਾ ਮਨ ਲੱਗਣ ਲੱਗ ਜਵੇ। ਉਹ ਕਹਿੰਦਾ ਜੀ ਇਹ ਮੈਂ ਕਿਵੇਂ ਕਹਿ ਲਵਾਂ, ਮੇਰੇ ਪ੍ਰੇਮੀ ਮੈਨੂੰ ਕੀ ਕਹਿਣਗੇ, ਆਹ ਬਹੁਤ ਵੱਡਾ ਰੌਲਾ ਹੈ। ਇਹ ਵੀ ਹੰਕਾਰ ਹੋ ਜਾਂਦਾ ਬਹੁਤ, ਲੈ ਮੇਰੇ ਪ੍ਰੇਮ ਵਾਲੇ ਕਿਵੇਂ ਕਹਿਣਗੇ, ਇਹ ਮੇਰੇ ਬਾਰੇ ਕੀ ਸੋਚਣਗੇ, ਵੀ ਸੰਤ ਤਾਂ ਆਹ ਕਹਿੰਦੇ ਆ, ਸਾਨੂੰ ਕੀ ਇਹ ਸਿਖਾਉਣਗੇ ਫਿਰ। ਕਹਿੰਦਾ ਜੀ ਔਖਾ। ਕਹਿੰਦੇ ਫਿਰ ਇਉਂ ਕਰੀ, ਜੋੜਿਆਂ 'ਚ ਜਾ ਕੇ ਖੜ ਜੀ, ਜਦੋਂ ਸੰਗਤ ਜਾਣ ਲੱਗੀ ਉੱਥੇ ਬੇਨਤੀ ਕਰਦੀ। ਕਹਿੰਦਾ ਜੀ ਇਹ ਵੀ ਕੰਮ ਔਖਾ ਹੈ। ਫੇਰ ਕਹਿੰਦੇ ਮੇਰੇ ਕੁਟੀਆ ਤੋਂ ਬਾਹਰ ਹੋ ਜਾ, ਮੈਂ ਪਹਿਲਾਂ ਹੀ ਸਮਝ ਗਿਆ ਸੀ ਜਿਹੜਾ ਤੂੰ ਰਾਤ ਨੂੰ ਆਇਆ ਨਾ, ਤੇਰੇ ਹਉ ਦਾ ਕੀਲਾ ਅੰਦਰ। ਜੇ ਕਿਸੇ ਤੋਂ ਕੁਝ ਲੈਣਾ ਨੀਵਾਂ ਹੋਣਾ ਪੈਂਦਾ, ਕਿਰਪਾ ਵੀ ਚਾਹੁੰਦਾ, ਮਨ ਨੂੰ ਝੁਕਾਉਂਦਾ ਨਹੀਂ, ਇਉਂ ਨਹੀਂ ਕਹਿੰਦੇ ਫਿਰ ਫਿਰ ਤਾਂ ਉਹ ਗੱਲ ਹੈ, ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਜਾਹੇ ਨਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਨੀਵਾਂ ਤਾਂ ਹੋਣਾ ਪੈਂਦਾ, ਨੀਵੇਂ ਸੋ ਗੌਰਾ ਹੋਏ, ਨਹੀਂ ਜੇ ਹਉ ਦਾ ਕੀਲਾ ਤਾਂ ਫਿਰ ਬਾਣੀ ਭਗਤ ਜੀ ਜਿਵੇਂ ਪਹਿਲਾਂ ਇੱਕ ਬਾਬਾ ਜੀ ਸ਼ਬਦ ਪੜ੍ਹਦੇ ਸੀ ਨਾ, ਉਹ ਵੀ ਬਚਨ ਭਗਤ ਕਬੀਰ ਸਾਹਿਬ ਕਰਦੇ ਆ, ਕਹਿੰਦੇ ਫਿਰ ਉਹ ਸੁਗੰਧੀ ਵਾਸ਼ਨਾ ਆਉਂਦੀ ਨਹੀਂ, ਜ਼ੋਰ ਲਾ ਲਵੇ, ਭਾਵੇਂ ਲੋਕਾਂ ਨੂੰ ਲੱਖਾਂ ਦਾ ਇਕੱਠ ਹੋਵੇ, ਸੁਣਾਈ ਜਾਵੇ ਪ੍ਰਵਚਨ ਆਪਣੇ, ਪਰ ਜਿਹੜੀ ਉਹ ਅੰਦਰ ਸੁਗੰਧਤ ਹੈ ਨਾ ਨਾਮ ਦੀ, ਉਹ ਵਾਸ਼ਨਾ ਆਉਂਦੀ ਨਹੀਂ ਹੈ। ਭਗਤ ਜੀ ਸਮਝਾਉਂਦੇ ਨੇ ਤੈਨੂੰ ਜੀ, ਭੈੜੇ ਬਾਸ ਚੋਂ ਸੁਗੰਧ ਨਾ ਵਈ ਆਵੇ, ਮਾਰ ਲਿਆਈ ਈਰਖਾਂ ਨੇ, ਭੈੜੇ ਬਾਸ ਚੋਂ ਸੁਗੰਧ ਨਾ ਵਈ ਆਉਂਦੀ, ਮਾਰ ਲਿਆਈ ਈਰਖਾਂ ਨੇ।
ਜੀ ਪੈੜੇ ਬਾਂਸ ਚੋਂ ਸੁਗੰਧ ਨਹੀਂ ਆਉਂਦੀ, ਮਾਰ ਲਿਆ ਈਰਖਾ ਨੇ। ਪੈੜੇ ਬਾਂਸ ਚੋਂ ਸੁਗੰਧ ਨਾ ਵਈ ਆਵੇ, ਮਾਰ ਲਿਆ ਈਰਖਾ ਨੇ। ਬਾਂਸ ਵਡਾਈ ਬੂਟਿਆ ਇਉ ਮਤ, ਚੰਦਨ ਕੈ ਨਿਕਟੈ ਬਾਂਸ ਸੁਗੰਧ ਨ ਹੋਏ। ਤਾਂ ਤੇ ਸਾਧ ਸੰਗਤ ਇਹ ਉਹ ਮਹਾਂਪੁਰਖ ਸਨ ਜਿਨ੍ਹਾਂ ਕੋਲ ਵਿੱਦਿਆ ਵੀ ਸੀ ਤੇ ਬੰਦਗੀ ਵੀ ਸੀ। ਕਹਿਣ ਦਾ ਭਾਵ ਇਹ ਹੈ ਵੀ ਜਿੱਥੇ ਦੁਨਿਆਵੀ ਪੜ੍ਹਾਈ ਪੜ੍ਹਦੇ ਹਾਂ, ਪਰਮਾਰਥ ਦੀ ਪੜ੍ਹਾਈ ਪੜ੍ਹਦੇ ਹਾਂ, ਉੱਥੇ Gurbani ਇਹ ਵਿੱਦਿਆ ਕੀ ਕਹਿੰਦੀ ਹੈ? ਸਾਰੀਆਂ ਚੀਜ਼ਾਂ ਦਾ ਨਿਚੋੜ ਕੱਢਿਆ ਮਹਾਰਾਜ ਨੇ। ਕਹੋ ਨਾਨਕ ਇਹੋ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਤਾਂ ਤੇ ਉਹ ਮਹਾਂਪੁਰਖ ਜਿਨ੍ਹਾਂ ਦੀ ਯਾਦ ਵਿੱਚ ਬੈਠੇ ਹੋ ਆਪ ਜੀ, ਸਾਰੀ ਜ਼ਿੰਦਗੀ ਸੰਤ ਮਹਾਰਾਜੀਆਂ ਤੇ ਇੰਨੀ ਸ਼ਰਧਾ ਸੀ, ਜਦੋਂ ਬਚਨ ਕਰਦੇ ਨਾ ਉਹ ਉੱਥੇ ਅਸਥਾਨ ਤੇ ਮਹਾਂਪੁਰਖਾਂ ਤੇ ਬਾਹਰੋਂ ਲਾਈਵ ਹੁੰਦੇ ਮਹਾਂਪੁਰਖ, ਬਚਨ ਕਰਦੇ ਕਰਦੇ ਉਹਨਾਂ ਦੇ ਗਲ ਦੇ ਵਿੱਚੋਂ ਗਲੂਆ ਰੁਕ ਜਾਂਦਾ, ਬੈਰਾਗ ਵਾਲੀ ਬਚਨ ਕਰਦੇ ਹੋ ਜਦੋਂ ਵੀ ਕਰਦੇ ਉਹਨਾਂ ਦੀ ਯਾਦ ਦੇ ਅੰਦਰ। ਇੰਨਾ ਉਹਨਾਂ ਦਾ ਪ੍ਰੇਮ ਸੀ ਮਹਾਂਪੁਰਖਾਂ ਦੇ ਨਾਲ, ਅਨੰਨ ਸੇਵਕ ਸਨ, ਇੰਨੀ ਸ਼ਰਧਾ ਸੀ ਮਹਾਂਪੁਰਖਾਂ ਤੇ, ਬਸ ਗੁਰੂ ਨਾਨਕ ਸਰੂਪ ਹੀ ਸਮਝਦੇ ਸੀ। ਇਹ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਸਿੱਖੀਏ ਸ਼ਰਧਾ, ਭਾਵਨਾ, ਪ੍ਰੇਮ, ਫੇਰ ਹੀ ਸਾਡਾ ਜਿਹੜਾ ਇੱਥੇ ਆਇਆ ਸਫਲ ਹੈ। ਹੋਈਆਂ ਭੁੱਲਾਂ ਦੀ ਖਿਮਾ। ਧੰਨਵਾਦ ਸਮੁੱਚੇ ਹੀ ਪ੍ਰਬੰਧਕ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।